ਹਾਂ।
ਜਿਹੜੀ ਕੱਲ ਗੱਲ ਕਰਦਾ ਸੀਗਾ ਬਾਰਾਂ ਕੁ ਸਾਲ ਵਾਲੇ ਜਵਾਕ ਦੀ ਤੋਪਾਂ ਦੀ ਕਹਾਣੀ, ਉਹ ਰਹਿ ਗਈ ਸੀਗੀ ਯਾਰ।
ਹਾਂ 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 ਬਸ ਕੰਮ ਕਰਕੇ ਅੱਜ ਚੱਲਦੇ ਆਂ, ਨਾਲੇ ਤਾਂ ਤੈਨੂੰ ਕਹਾਣੀ ਸੁਣਾਉਂਗਾ ਉੱਥੇ ਹੀ, ਨਾਲੇ ਦਿਖਾਉਂਗਾ ਜਿੱਥੇ ਹੋਈ ਆ।
ਇੱਕ ਸ਼ਹਿਰ ਜਿਸ ਨੇ ਸਦੀਆਂ ਤੋਂ ਫਕੀਰੀ ਅਤੇ ਨਵਾਬੀ ਹੰਢਾਈ ਹੋਵੇ। ਕਹਾਣੀਆਂ ਤੋਪਾਂ ਦੀ ਗਰਜ ਤੋਂ ਬੁਲੰਦ ਜੈਕਾਰਿਆਂ ਦੀ, ਖੰਡਰ ਪਈਆਂ ਸ਼ਾਹੀ ਹਵੇਲੀਆਂ ਵਿੱਚੋਂ ਲਿਸ਼ਕਦੇ ਹੋਏ ਖੰਡੇ ਦੀ। ਛਿਆਹਠ ਫੁੱਟ ਉੱਚਾ ਇਹ ਖੰਡਾ ਛਿਆਹਠ ਉਹਨਾਂ ਸੂਰਮਿਆਂ ਦੀ ਹਿੰਮਤ ਤੇ ਅਮਰਤਾ ਦਾ ਪ੍ਰਤੀਕ ਹੈ। ਇਹ ਮੁਲਕ ਅੱਜ ਵੀ ਜਿਨ੍ਹਾਂ ਬਾਗੀਆਂ ਦਾ ਕਰਜ਼ਦਾਰ ਹੈ।
ਲੈ ਵੀ ਪਿਆਰਿਓ, ਘਟਨਾ ਜਨਵਰੀ ਅਠਾਰਾਂ ਸੌ ਬਹੱਤਰ ਦੀ ਆ, ਸ਼ਹਿਰ ਮਲੇਰਕੋਟਲਾ। ਉਸ ਟਾਈਮ ਮਲੇਰਕੋਟਲਾ ਦੇ ਵਿੱਚ ਅਜੀਜ਼ੁੱਲਾ ਖਾਨ ਦੀ ਹੱਥ 'ਚ ਆਈ ਸੀਗੀ ਰਿਆਸਤ ਇਹ ਨਵੀਂ ਨਵੀਂ। ਅਠਾਰਾਂ ਸੌ ਇਕਹੱਤਰ 'ਚ ਪਿਛਲੇ ਨਵਾਬ ਦਾ ਅੰਤ ਹੋ ਗਿਆ ਸੀ ਤੇ ਅਠਾਰਾਂ ਸੌ ਬਹੱਤਰ 'ਚ ਅਜੀਜ਼ੁੱਲਾ ਇੱਥੇ ਕਾਬਜ਼ ਸੀਗਾ। ਪਰ ਜਿਹੜਾ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਸਾਂਭ ਸੰਭਾਲ ਸੀ ਉਹ ਅੰਗਰੇਜ਼ਾਂ ਦੇ ਹੱਥ 'ਚ ਸੀਗੀ ਉਸ ਟਾਈਮ। ਤੇ ਅੰਗਰੇਜ਼ਾਂ ਦੀ ਉਹੀ ਪੁਰਾਣੀ ਨੀਤੀ ਸੀਗੀ ਜਿਹੜੀ ਪਹਿਲਾਂ ਤੋਂ ਹੀ ਪਾੜੋ ਤੇ ਰਾਜ ਕਰੋ, ਉਹਦੇ ਅਧੀਨ ਹੀ ਉਹਨਾਂ ਨੇ ਪੰਜਾਬ ਦੇ ਵਿੱਚ ਥਾਂ ਥਾਂ ਬੁੱਚੜਖਾਨੇ ਖੁਲ੍ਹਵਾਏ ਹੋਏ ਸੀ। ਤੇ ਮਲੇਰਕੋਟਲਾ 'ਚ ਵੀ ਮੁੱਖ ਤੌਰ 'ਤੇ ਬੁੱਚੜਖਾਨੇ ਖੋਲ੍ਹੇ ਹੋਏ ਸੀ ਤੇ ਇੱਥੇ ਪੂਰਾ ਬੁੱਚੜਾਂ ਦਾ ਬੋਲਬਾਲਾ ਸੀ ਕਸਾਈਆਂ ਦਾ ਉਸ ਟਾਈਮ 'ਚ। ਤੇ ਜਿਹੜਾ ਨਵਾਬ ਸੀਗਾ ਪਿਆਰਿਓ, ਉਹ ਪੂਰੀ ਤਰ੍ਹਾਂ ਸਖਤੀਹੀਣ ਸੀ, ਕਿਉਂਕਿ ਮਲੇਰਕੋਟਲੇ ਰਿਆਸਤ ਦੇ ਜਿਹੜੇ ਨਵਾਬ ਸੀ ਉਹਨਾਂ ਨੂੰ ਪਹਿਲਾਂ ਤੋਂ ਹੀ ਅੰਗਰੇਜ਼ਾਂ ਨਾਲ ਉਹਨਾਂ ਨੇ ਬਣਾ ਕੇ ਰੱਖੀ ਆ ਵੀ ਅਸੀਂ ਆਪਦੀ ਸਿਆਸਤ 'ਚ ਰਿਆਸਤ 'ਚ ਕਾਬਜ਼ ਰਹੀਏ, ਇੱਥੇ ਸਿਆਸਤ 'ਚ ਬਣੇ ਰਹੀਏ। ਤਾਂ ਕਰਕੇ ਉਹ ਪੂਰੀ ਤਰ੍ਹਾਂ ਸਖਤੀਹੀਣ ਹੀ ਸੀਗਾ ਅੰਗਰੇਜ਼ਾਂ ਦੇ ਸਾਹਮ- ਸਾਹਮਣੇ, ਇੱਕ ਨਾਂ ਦਾ ਹੀ ਉਰੇ ਨਵਾਬ ਸੀਗਾ ਉਹ ਕਹਿ ਲਓ ਤੁਸੀਂ। ਤੇ ਜਿਹੜਾ ਗਊ ਹੱਤਿਆ ਵਧੀ ਜਾਂਦੀ ਸੀ ਉਹ ਟਾਈਮ 'ਚ, ਗਊ ਹੱਤਿਆ ਵਧਣ ਕਾਰਨ ਜਿਹੜਾ ਸਿੱਖ ਸਮਾਜ ਸੀ ਤੇ ਹਿੰਦੂ ਸਮਾਜ ਸੀ ਉਹ 'ਚ ਇਹ ਗੱਲ ਦਾ ਗੁੱਸਾ ਸੀਗਾ ਵੀ ਇਹ ਧੱਕਾ ਹੋ ਰਿਹਾ, ਵੀ ਮਾੜੀ ਗੱਲ ਆ, ਕਿਉਂਕਿ ਧਾਰਮਿਕ ਆਸਥਾ ਇਹਦੇ ਨਾਲ ਉਹਨੂੰ ਠੇਸ ਪਹੁੰਚ ਰਹੀ ਸੀ ਧਾਰਮਿਕ ਆਸਥਾ ਨੂੰ ਦੋਨਾਂ ਦੇ ਨੂੰ। ਇੱਕ ਦਿਨ ਗੁਰਮੁਖ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀਗਾ ਉਹ ਇੱਥੇ ਮਲੇਰਕੋਟਲੇ ਉਹ ਆਪਦਾ ਕੰਮ ਕਰ ਰਿਹਾ ਸੀ ਤੇ ਸਾਹਮਣੇ ਉਹਦੇ ਤਿੰਨ ਚਾਰ ਕਸਾਈ ਰਲ ਕੇ ਬੁੱਚੜ ਇੱਕ ਗਊ ਦੇ ਬੱਛੜੇ ਨੂੰ ਮਾਰ ਰਹੇ ਸੀ ਬੁਰੀ ਤਰ੍ਹਾਂ। ਜਦੋਂ ਉਹ ਮਾਰ ਰਹੇ ਸੀ ਤਾਂ ਗੁਰਮੁਖ ਸਿੰਘ ਨੇ ਕਿਹਾ ਵੀ ਭਾਈ ਇਹ 'ਤੇ ਥੋੜ੍ਹਾ ਜਿਹਾ ਰਹਿਮ ਕਰੋ ਤੁਸੀਂ, ਵੀ ਬੱਚੇ 'ਤੇ ਰਹਿਮ ਕਰੋ, ਗਊ ਦਾ ਬੱਚਾ ਹੈਗਾ। ਤੇ ਉਹ ਕਸਾਈਆਂ ਨੇ ਕੀ ਕੀਤਾ, ਗੁਰਮੁਖ ਸਿੰਘ ਨੂੰ ਪੈ ਨਿਕਲੇ ਉਹ। ਜਦੋਂ ਗੁਰਮੁਖ ਸਿੰਘ ਨੂੰ ਪੈ ਨਿਕਲੇ ਤਾਂ ਉਹਨਾਂ ਨੂੰ ਸਰਕਾਰੀ ਸਹਿ ਸੀਗੀ, ਬਦਮਾਸ਼ੀ ਫੁੱਲ ਕਰਦੇ ਸੀ। ਤਾਂ ਗੁਰਮੁਖ ਸਿੰਘ ਨੇ ਹੱਥੋਂ ਪਾਈ ਚੋਂ ਨਿਕਲ ਕੇ ਉਹੀ ਰਾਤ ਉਹ ਜਾ ਕੇ ਭੈਣੀ ਸਾਹਿਬ ਪਹੁੰਚ ਗਿਆ।
ਭੈਣੀ ਸਾਹਿਬ ਵਾਲਿਆਂ ਦਾ ਉਹ ਜਿਹੜੇ ਸੰਤ ਰਾਮ ਸਿੰਘ ਸੀਗੇ, ਕੂਕਾ ਲਹਿਰ ਦੇ ਮੋਢੀ ਸੀਗੇ ਭੈਣੀ ਸਾਹਿਬ ਵਾਲੇ, ਉਹਨਾਂ ਦਾ ਉਹ ਅਨੁਯਾਈ ਸੀਗਾ ਗੁਰਮੁਖ ਸਿੰਘ। ਉਹਨੇ ਜਾ ਕੇ ਸਾਰੀ ਗੱਲਬਾਤ ਉੱਥੇ ਬਾਕੀ ਸਿੰਘਾਂ ਨੂੰ ਸੁਣਾਈ। ਉੱਥੇ ਉਹਦੀ ਮੁਲਾਕਾਤ ਹੀਰਾ ਸਿੰਘ ਨਾਲ ਹੋਈ। ਹੀਰਾ ਸਿੰਘ ਪਹਿਲਾਂ ਹੀ ਅੰਗਰੇਜ਼ਾਂ ਦੇ ਕਾਰਨਾਮਿਆਂ ਤੋਂ ਅੱਕਿਆ ਹੋਇਆ ਸੀ ਤੇ ਉਹ ਤਿਆਰੀ 'ਚ ਸੀਗਾ ਲੋਹਾ ਲੈਣ ਦੀ ਅੰਗਰੇਜ਼ਾਂ ਨਾਲ। ਤੇ ਹੀਰਾ ਸਿੰਘ ਨੇ ਫੈਸਲਾ ਕੀਤਾ ਵੀ ਆਪਾਂ ਇਹਨਾਂ ਨਾਲ ਹੁਣ ਇਹਨਾਂ ਦੀ ਜ਼ੁਬਾਨ ਨਾਲ ਹੀ ਆਪਾਂ ਕਰਾਂਗੇ, ਇਹਨਾਂ ਨੂੰ ਜਵਾਬ ਦੇਵਾਂਗੇ। ਤੇ ਹੀਰਾ ਸਿੰਘ ਨੇ ਉੱਥੋਂ ਸੌ ਸਵਾ ਸੌ ਸਿੰਘ ਦਾ ਜੱਥਾ ਇਕੱਠਾ ਕਰ ਲਿਆ, ਗੁਰਮੁਖ ਸਿੰਘ ਨੂੰ ਵੀ ਲੈ ਲਿਆ ਨਾਲ, ਤੇ ਨਾਲ ਲੈ ਕੇ ਉਹ ਆਪਣਾ ਚੜ੍ਹਾਈ ਕਰਕੇ ਹਥਿਆਰ ਲੈ ਕੇ ਮਲੇਰਕੋਟਲੇ ਪਹੁੰਚ ਗਏ। ਤੇ ਮਲੇਰਕੋਟਲੇ ਪਹੁੰਚ ਕੇ ਉਹਨਾਂ ਨੇ ਜਿਹੜੇ ਬੁੱਚੜਖਾਨੇ ਸੀਗੇ ਮਲੇਰਕੋਟਲੇ, ਕਸਾਈ ਸੀਗੇ ਬੁੱਚੜ, ਸਾਰਿਆਂ ਦਾ ਸੋਧਾ ਲਾਇਆ। ਬਹੁਤ ਭਿਆਨਕ ਲੜਾਈ ਹੋਈ ਉਸ ਟਾਈਮ। ਜਿਹੜੀ ਉਹ ਭਿਆਨਕ ਲੜਾਈ ਸੀਗੀ, ਇੱਧਰ ਵੀ ਦਿਖਾ ਦੀ ਇੱਧਰ ਨੂੰ, ਜਿਹੜੀ ਉਹ ਭਿਆਨਕ ਲੜਾਈ ਹੋਈ ਉਹਦੇ ਵਿੱਚ ਤੂੰ ਲਾ ਲਾ ਵੀ ਸਿੰਘ ਵੀ ਕਈ ਫੱਟੜ ਹੋਏ ਤੇ ਕਈ ਸਿੰਘ ਸ਼ਹੀਦ ਵੀ ਹੋ ਗਏ, ਪਰ ਜਿਹੜੇ ਬੁੱਚੜ ਸੀਗੇ ਸਾਰੇ ਕਸਾਈ ਸੀ, ਉਹਨਾਂ ਸਾਰਿਆਂ ਦਾ ਸੋਧਾ ਲਾਤਾ। ਪਿਆਰਿਓ, ਸੋਧਾ ਲਾਉਣ ਤੋਂ ਬਾਅਦ ਚੋਂ ਬੁੱਚੜਾਂ ਨੂੰ ਜਿਹੜਾ ਹੀਰਾ ਸਿੰਘ ਸੀ ਉਹ ਆਪਣੇ ਜੱਥੇ ਨੂੰ ਲੈ ਕੇ ਨਿਕਲ ਜਾਂਦਾ ਇੱਥੋਂ। ਪਰ ਉਹ ਰੋਟੀ ਪਾਣੀ ਖਾਂਦੇ ਨੇ। ਉਹ ਘਟਨਾ ਲੰਬੀ ਆ, ਆਪਾਂ ਇੰਨਾ ਲੰਬਾ ਜਾਣਾ ਨਹੀਂ ਹੈਗਾ। ਤੇ ਉਦੋਂ ਬਾਅਦ ਚੋਂ ਆਪ ਹੀ ਆਤਮ ਸਮਰਪਣ ਕਰਨ ਦਾ ਫੈਸਲਾ ਕਰ ਲੈਂਦੇ ਆ ਵੀ ਆਪਾਂ ਯਾਰ ਆਪਣੀ ਅਰੈਸਟ ਕਰਵਾ ਦੇਣੀ ਹੈਗੀ, ਵੀ ਜਿਹੜਾ ਸੁਨੇਹਾ ਆਪਾਂ ਹਕੂਮਤ ਨੂੰ ਦੇਣਾ ਸੀਗਾ, ਦੇਸ਼ ਨੂੰ ਦੇਣਾ ਸੀ, ਜ਼ੁਲਮ ਦੇ ਖਿਲਾਫ ਖੜ੍ਹੇ ਹੋਣ ਦਾ, ਆਵਾਜ਼ ਉਠਾਉਣ ਦਾ, ਗਲਤ ਨੂੰ ਗਲਤ ਕਹਿਣ ਦਾ, ਵੀ ਉਹ ਆਪਾਂ ਸੁਨੇਹਾ ਦੇਤਾ ਨਾ ਬਹੁਤ ਦਲੇਰੀ ਨਾਲ, ਵੀ ਹੁਣ ਆਪਾਂ ਆਤਮ ਸਮਰਪਣ ਉਹ ਕਰ ਦਿੰਦੇ ਆ ਉਸ ਤੋਂ ਬਾਅਦ। ਤੇ ਆਤਮ ਸਮਰਪਣ ਕਰਨ ਤੋਂ ਬਾਅਦ ਚੋਂ ਜਿਹੜਾ ਲੁਧਿਆਣੇ ਦਾ ਡਿਪਟੀ ਹੁੰਦਾ ਗਾ ਮਿਸਟਰ ਕੋਵਨ, ਉਹ ਬਿਨਾਂ ਮੁਕੱਦਮੇ ਤੋਂ ਉਹਨਾਂ ਨੂੰ ਮਾਰਨ ਦਾ ਫੈਸਲਾ ਕਰ ਲੈਂਦਾ ਵੀ ਇਹਨਾਂ ਨੂੰ ਬਿਨਾਂ ਮੁਕੱਦਮੇ ਤੋਂ ਆਪਾਂ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਣਾ, ਵੀ ਆਪਾਂ ਦੱਸਣਾ ਗਾ ਵੀ ਜਿਹੜਾ ਸਾਡੀ ਸਾਡੇ ਵਿਰੁੱਧ ਜਿਹੜਾ ਖੜ੍ਹਾ ਹੋਊ ਵੀ ਉਹਦੀ ਹਾਲਤ ਕੀ ਹੁੰਦੀ ਆ, ਵੀ ਸਬਕ ਸਿਖਾਉਣਾ ਹੈਗਾ। ਦੇਖੋ ਦੋਸਤੋ, ਨਾਲ ਦੀ ਨਾਲ ਇੱਥੇ ਫੋਟੋ ਸ਼ੂਟ ਵੀ ਚੱਲੀ ਜਾਂਦਾ, ਲੋਕਾਂ ਦਾ ਪਾਰਕ ਵੀ ਬਣਾਇਆ ਹੋਇਆ, ਕਹਾਣੀ 'ਚ ਆਪਾਂ ਇਹ ਵੀ ਦੱਸ ਦਈਏ। ਤੇ ਖਾਸ ਕਰਕੇ ਤੁਹਾਨੂੰ ਉਹ ਤੋਪਾਂ ਮੂਹਰੇ ਤਿੰਨ ਖੜੀਆਂ ਨੇ, ਉਹ ਤੋਪਾਂ ਵੀ ਦਿਖਾਵਾਂਗੇ। ਤੇ ਉਹ ਤੋਪਾਂ ਤਿੰਨ ਤੋਪਾਂ ਨਾਭਾ ਰਿਆਸਤ, ਤਿੰਨ ਜੀਂਦ ਤੋਂ ਤੇ ਤਿੰਨ ਪਟਿਆਲੇ ਤੋਂ, ਨੌ ਤੋਪਾਂ ਮੰਗਾ ਲੈਂਦੇ ਨੇ। ਸਤਾਰਾਂ ਜਨਵਰੀ ਨੂੰ ਇੱਥੇ ਜਿਹੜੇ ਸਿੰਘ ਹੁੰਦੇ ਨੇ ਉਹ ਉਹਨਾਂ ਨੂੰ, ਤੇ ਜਿਹੜੇ ਸਾਰੇ ਸਿੰਘ ਹੁੰਦੇ ਆ ਜਿਨ੍ਹਾਂ ਨੂੰ ਬਿਨਾਂ ਮੁਕੱਦਮੇ ਤੋਂ ਤੋਪਾਂ ਨਾਲ ਉਡਾਉਣ ਦਾ ਫੈਸਲਾ ਕਰਦੇ ਆ ਵੀ ਇਹਨਾਂ ਨੂੰ ਆਪਾਂ ਤੋਪਾਂ ਨਾਲ ਉਡਾਵਾਂਗੇ, ਦਹਿਸ਼ਤ ਦਾ ਮਾਹੌਲ ਪੈਦਾ ਕਰਾਂਗੇ, ਵੀ ਮਤਲਬ ਜਿਹੜੇ ਸਾਰੇ ਵਿਰੁੱਧ ਖੜ੍ਹੇ ਹੁੰਦੇ ਆ ਆਪਣੇ। ਲਹਿਰ ਤਾਂ ਪਹਿਲਾਂ ਹੀ ਚੱਲ ਰਹੀ ਸੀ ਕਿਉਂਕਿ ਦੇਸ਼ 'ਚ ਸਾਰੇ 'ਚ। ਤੇ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਆਹੀ ਮਲੇਰਕੋਟਲੇ ਇਸੇ ਧਰਤੀ ਦੇ ਉੱਤੇ ਸੱਤ ਤੋਪਾਂ ਤੇ ਸੱਤ ਸਿੰਘ ਹਰ ਵਾਰੀ ਖੜਾ ਕੇ ਉਹਨਾਂ ਨੂੰ ਉਡਾ ਕੇ ਉਹਨਾਂ ਦੇ ਚਿਥੜੇ ਚਿਥੜੇ ਕਰਤੇ ਇਹੀ ਧਰਤੀ ਦੇ ਉੱਤੇ, ਤੇ ਉਣੰਜਾ ਉੱਦਣੇ ਸ਼ਹੀਦ ਹੋ ਜਾਂਦੇ ਆ ਸਿੱਖ। ਤੇ ਉਸ ਦਿਨ ਉਣੰਜਾ ਤੋਂ ਬਾਅਦ ਚੋਂ ਅਗਲੇ ਦਿਨ ਜਿਹੜਾ ਜੀਂਦ ਤੋਂ ਡਿਪਟੀ ਜੀਂਦ ਤੋਂ ਆਉਂਦਾ ਹੈਗਾ ਇੱਕ, ਤੇ ਉਹ ਵੀ ਖਾਨਾ ਪੂਰਤੀ ਕਰਕੇ ਮਾੜੀ ਮੋਟੀ ਕਾਨੂੰਨ ਦੀ, ਤੇ ਬਾਕੀ ਸਤਾਰਾਂ ਸਿੰਘ ਉੱਦਣੇ ਉਹ ਉਡਾ ਦਿੰਦੇ ਆ। ਟੋਟਲ ਛਿਆਹਠ ਸਿੰਘ ਇਹ ਧਰਤੀ ਤੇ ਸ਼ਹੀਦ ਹੋਏ ਆ। ਆ ਜਿਹੜਾ ਹੁਣ ਖੰਡਾ ਸਾਹਿਬ ਆ ਤੁਹਾਡੇ ਸਾਹਮਣੇ, ਇਹ ਛਿਆਹਠ ਫੁੱਟ ਉੱਚਾ ਗਾ ਤੇ ਇਹ 'ਚ ਸੱਜਣੋ ਛਿਆਹਠ ਹੀ ਸੇਕ ਆ। ਉਹ ਜਿਹੜੇ ਇਹਦੇ ਵਿੱਚ ਛਿਆਹਠ ਸੇਕ ਆ ਉਹ ਸਾਰੇ ਪ੍ਰਤੀਕ ਆਗੇ ਉਹ ਛਿਆਹਠ ਸਿੰਘਾਂ ਲਈ ਜਿਹੜੇ ਸ਼ਹੀਦ ਹੋਏ ਆ, ਜਿਨ੍ਹਾਂ ਨੇ ਕੁਰਬਾਨੀ ਦਿੱਤੀ ਆ। ਤੇ ਜਦੋਂ ਤੋਪਾਂ ਵਾਲੀ ਘਟਨਾ ਹੋਣ ਲੱਗਦੀ ਆ ਪਿਆਰਿਓ, ਤੇ ਉਹ ਕਹਿੰਦੇ ਆ ਵੀ ਇਹਨਾਂ ਦੀਆਂ ਤੋਪਾਂ ਦੇ ਨਾਲ ਇਹਨਾਂ ਨੂੰ ਪਿੱਠਾਂ ਬੰਨ੍ਹ ਕੇ ਖੜਾ ਦਿਓ, ਇਹਨਾਂ ਦੀਆਂ ਵੀ ਪਿੱਠਾਂ ਬੰਨ੍ਹ ਦਿਓ। ਪਰ ਜਿਹੜੇ ਸਿੰਘ ਹੁੰਦੇ ਆ ਉਹਨਾਂ 'ਚ ਇੰਨਾ ਜੋਸ਼ ਹੁੰਦਾ, ਉਹ ਕਹਿੰਦੇ ਆ ਵੀ ਪਿੱਠਾਂ ਬੰਨ੍ਹਣ ਦੀ ਲੋੜ ਨਹੀਂ ਹੈਗੀ, ਅਸੀਂ ਇੰਨੇ ਮਤਲਬ ਇੰਨਾ ਜਨੂੰਨ ਸਾਡੇ 'ਚ ਪਹਿਲਾਂ ਹੀ ਆ ਵੀ ਤੁਸੀਂ ਤੋਪ ਖੜਾਓ, ਅਸੀਂ ਆਪ ਛਾਤੀ ਡਾਵਾਂਗੇ ਤੋਪ ਦੇ ਮੂਹਰੇ, ਵੀ ਆਪ ਛਾਤੀ ਡਾਵਾਂਗੇ, ਵੀ ਤੁਸੀਂ ਖੜਾਓ ਸਹੀ ਸਾਨੂੰ। ਉਹ ਆਪ ਤੋਪਾਂ ਦੇ ਮੂਹਰੇ ਸੀਨੇ ਲਾ ਕੇ, ਪਸਲੀਆਂ ਲਾ ਕੇ ਆਪਦੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ, ਪਰਵਾਨਿਆਂ ਨੇ, ਉਹਨਾਂ ਸਿੰਘਾਂ ਨੇ, ਉਹਨਾਂ ਬਾਗੀਆਂ ਨੇ। ਉਹਨਾਂ ਦੀ ਗੱਲ ਆ ਪਿਆਰੇ ਉਰੇ। ਪਰ ਉਹ ਬਾਬਾ ਜੀ ਸਾਹਮਣੇ ਫਿਰਦੇ ਆ, ਉਹਨਾਂ ਨੇ ਸਾਨੂੰ ਦੱਸਿਆ ਵੀ ਆਥਣੇ ਡਾਂਗ ਚੱਕ ਕੇ ਮੈਨੂੰ ਬੈਠਣਾ ਪੈਂਦਾ ਇੱਥੇ, ਲੋਕ ਆ ਕੇ ਆਪਦੀਆਂ ਫੋਟੋਆਂ ਵਿੰਗੇ ਟੇਢੇ ਹੋ ਕੇ ਕਰਦੇ ਆ, ਬਸ ਆਹੀ ਕੁਛ ਕਰੀ ਜਾਂਦੇ ਆ ਉਰੇ। ਪਾਰਕ ਬਣਾਇਆ, ਲਿਖ ਕੇ ਸਪੈਸ਼ਲ ਲਾਇਆ ਇਹਨਾਂ ਨੇ ਵੀ ਭਾਈ ਪਾਰਕ ਨਾ ਇਹਨੂੰ ਸਮਝੋ, ਤੌਰ ਤਰੀਕੇ ਨਾਲ ਇੱਥੇ ਆਓ। ਤੇ ਉਹ ਸਾਹਮਣੇ ਤੋਪਾਂ ਦਿਖਾ ਦੇ ਜਵਾਨਾ, ਉਹ ਤੋਪਾਂ ਨੇ ਉਹ ਅੱਜ ਵੀ ਖੜੀਆਂ ਨੇ, ਜਿਹੜੀ ਜਿਹਨੂੰ ਕਈ ਕਹਿੰਦੇ ਨੇ ਵੀ ਨਾਭਾ ਰਿਆਸਤ, ਪਟਿਆਲਾ ਰਿਆਸਤ, ਸਿੱਖਾਂ ਦੀ ਮਿੱਤਰ ਰਿਆਸਤ ਰਹੀ ਆ, ਇਹ ਉੱਥੋਂ ਹੀ ਆਈਆਂ ਹੋਈਆਂ ਨੇ ਤੋਪਾਂ ਸੱਜਣੋ। ਤੇ ਆਜੋ ਤੋਪਾਂ ਨਾਲ ਜੋੜ ਕੇ ਤੁਹਾਨੂੰ ਅੱਜ ਬਰਿਆਮ ਸਿੰਘ ਦੱਸਦੇ ਆਂ ਵੀ ਬਰਿਆਮ ਸਿੰਘ ਕੌਣ ਸੀ। ਆ ਸਾਹਮਣੇ ਸ਼ਹੀਦ ਬਰਿਆਮ ਸਿੰਘ ਦੇ ਨਾਮ ਤੇ ਹਾਲ ਵੀ ਬਣਿਆ ਹੋਇਆ ਹੈਗਾ। ਤੇ ਜਿਹੜਾ ਬਰਿਆਮ ਸਿੰਘ ਸੀਗਾ ਸੱਜਣੋ, ਉਹ ਮਹਾਰਾਜਾ ਪਟਿਆਲਾ ਦੇ ਪੁਰਖਿਆਂ ਦੇ ਪਿੰਡ ਦਾ ਸੀ, ਮਹਿਰਾਜ ਦਾ। ਤੇ ਅਗਲੇ ਦਿਨ ਅਠਾਰਾਂ ਤਰੀਕ ਨੂੰ ਉਹਦੀ ਸਿਫਾਰਸ਼ ਆ ਜਾਂਦੀ ਆ ਪਟਿਆਲੇ ਮਹਾਰਾਜੇ ਕੰਨੀਓ। ਤੇ ਬਾਅਦ ਚੋਂ ਇੱਕ ਉਹਦਾ ਕੱਦ ਵੀ ਛੋਟਾ ਸੀਗਾ। ਆਹ ਤੋਪ ਦੇਖੋ ਤੁਸੀਂ, ਉਰੇ ਮੇਰੇ ਵੀ ਮੋਢਿਆਂ ਤੱਕ ਆਉਂਦੀ ਆ, ਤੇ ਉਹਦਾ ਕੱਦ ਛੋਟਾ ਸੀਗਾ। ਤੇ ਉਹਨੂੰ ਉਹ ਕਹਿੰਦੇ ਆ ਵੀ ਯਾਰ ਤੁਰ ਜਾ ਤੂੰ ਭੱਜ ਜਾ, ਵੀ ਤੈਨੂੰ ਮਾਫ ਕਰਤਾ। ਪਰ ਬਰਿਆਮ ਸਿੰਘ 'ਚ ਜਨੂੰਨ ਇੰਨਾ ਸੀ, ਉਹ ਕਹਿੰਦਾ ਜਿੱਥੇ ਮੇਰੇ ਸਾਥੀ ਗਏ ਵੀ ਤੁਸੀਂ ਖੜੋ ਸਹੀ। ਉਹਨੇ ਇੱਟਾਂ ਲਾ ਲਾ ਕੇ, ਰੋੜੇ ਲਾ ਲਾ ਕੇ ਆਪ ਉੱਚਾ ਹੋ ਕੇ ਤੋਪ ਦੇ ਮੂਹਰੇ ਆਪਦਾ ਸੀਨਾ ਲਾ ਲਿਆ ਉਰੇ, ਛਾਤੀ ਲਾ ਲਈ ਤੋਪ ਦੇ ਮੂਹਰੇ, ਛਾਤੀ ਲਾ ਕੇ ਕਹਿੰਦਾ ਚਲਾ ਤੋਪ। ਬਰਿਆਮ ਸਿੰਘ ਦੀ ਇਹ ਕਹਾਣੀ ਆ ਜਿਹਨੇ ਆਪ ਇੱਟਾਂ ਲਾ ਕੇ ਉੱਚਾ ਹੋ ਕੇ, ਜਿਹਦੀ ਮਾਫੀ ਵੀ ਆ ਗਈ ਸੀ, ਪਰ ਉਹਨੇ ਵੀ ਸ਼ਹੀਦੀ ਦਿੱਤੀ ਵੀ ਨਹੀਂ, ਧੋਖਾ ਕਮਾ ਕੇ ਭੱਜਣਾ ਨਹੀਂ ਹੈਗਾ ਨਾਲ ਦਿਆਂ ਨੂੰ, ਹਨਾ। ਫੇਰ ਮੇਰੇ ਪਿਆਰਿਓ ਆ ਜਾ ਜਵਾਨਾ, ਆਹ ਸਾਹਮਣੇ ਜਿਹੜਾ ਉਹ ਉੱਤੇ ਖੜਾ ਨਾ ਨੌਜਵਾਨ, ਉਹ ਤਕਰੀਬਨ ਬਾਰਾਂ ਸਾਲ ਦਾ ਗਾ। ਉਹ ਬਾਰਾਂ ਸਾਲ ਦਾ ਨੌਜਵਾਨ ਆ, ਘਟਨਾ ਉਹ ਦਰਸਾ ਰਹੀ ਆ, ਦਾੜ੍ਹੀ ਫੜੀ ਖੜਾ ਉਹ ਮਿਸਟਰ ਕੋਵਨ ਦੀ ਆ। ਤੇ ਆਹ ਸਾਹਮਣੇ ਜਿਹੜਾ ਇੱਧਰ ਨੂੰ ਘੁਮਾ ਕੇ ਦਿਖਾ ਦੇ, ਆਹ ਸਾਹਮਣੇ ਜਿਹੜਾ ਖੰਡਾ ਸਾਹਿਬ ਆ ਨਾ ਬਣਾਇਆ ਹੋਇਆ, ਇਹਦੇ ਉੱਤੇ ਸਭ ਤੋਂ ਛੋਟਾ ਨਿਸ਼ਾਨ ਆ ਨਾ, ਉਹ ਬਿਸ਼ਨ ਸਿੰਘ ਨੂੰ ਦਰਸਾਉਂਦਾ। ਜਿਹੜਾ ਬੜਾ ਨਿਸ਼ਾਨ ਆ ਉਹ ਬੜੇ ਸਿੰਘ ਨੂੰ ਦਰਸਾਉਂਦਾ, ਤੇ ਜਿਹੜਾ ਸਭ ਤੋਂ ਛੋਟਾ ਨਿਸ਼ਾਨ ਆ ਉਹ ਛੋਟੇ ਸਿੰਘ ਨੂੰ। ਜਿਹੜੇ ਬੜੇ ਨਿਸ਼ਾਨ ਨੇ ਸਮਝ ਲਓ ਉਹ ਓਨੀ ਏਜ ਦੇ ਸਿੰਘ ਸੀ, ਜਿਹੜੇ ਛੋਟੇ ਨਿਸ਼ਾਨ ਨੇ ਸਮਝ ਲਓ ਉਹ ਬੱਚੇ ਓਨੀ ਏਜ ਦੇ ਸਿੰਘ ਸੀ। ਤੇ ਬਿਸ਼ਨ ਸਿੰਘ ਸਭ ਤੋਂ ਛੋਟਾ ਸ਼ਹੀਦ ਆ। ਜਿਹੜਾ ਬਿਸ਼ਨ ਸਿੰਘ ਸੀਗਾ ਪਿਆਰਿਓ, ਜਦੋਂ ਅਠਾਰਾਂ ਤਰੀਕ ਨੂੰ ਆਪਦੀ ਵਾਰੀ ਦੀ ਉਡੀਕ ਕਰ ਰਿਹਾ ਸੀ, ਵਾਰੀ ਆਊਗੀ ਤੋਪ ਮੂਹਰੇ ਖੜ੍ਹਨ ਦੀ, ਤੇ ਜਿਹੜਾ ਡਿਪਟੀ ਸੀਗਾ ਮਿਸਟਰ ਕੋਵਨ, ਉਹਦੀ ਜਿਹੜੀ ਪਤਨੀ ਸੀਗੀ ਉਹ ਕਹਿ ਦਿੰਦੀ ਆ ਵੀ ਇਹ ਨਿੱਕਾ ਜਿਹਾ ਬੱਚਾ ਹੈਗਾ, ਵੀ ਮੈਨੂੰ ਇਹਦਾ ਤਰਸ ਆ ਗਿਆ। ਉਹ ਆਪਦੇ ਪਤੀ ਨੂੰ ਕਹਿੰਦੀ ਆ ਵੀ ਤੂੰ ਇਹਨੂੰ ਮਾਫ ਕਰ ਦੇ ਬੱਚੇ ਨੂੰ। ਤੇ ਉਹ ਉਹਨੂੰ ਖੜਾ ਕਰ ਲੈਂਦੇ ਨੇ, ਸੱਦ ਲੈਂਦੇ ਨੇ ਕੋਲੇ। ਤੇ ਜਿਹੜਾ ਮਿਸਟਰ ਕੋਵਨ ਹੁੰਦਾ ਉਹ ਉਹਨੂੰ ਕਹਿੰਦਾ ਹੈਗਾ ਵੀ ਤੈਨੂੰ ਮਾਫ ਕਰ ਦਿੰਦੇ ਆ ਜਾਂ ਤੁਰ ਜਾ, ਵੀ ਇੱਕ ਗੱਲ ਕਹਿ ਦੇ, ਸਿੱਖ ਨਹੀਂ ਹੈਗਾ ਭੈਣੀ ਸਾਹਿਬ ਵਾਲਿਆਂ ਦਾ, ਵੀ ਇਹ ਗੱਲ ਕਹਿ ਦੇ। ਉਹ ਕਹਿੰਦਾ ਕੋਈ ਨਾ, ਵੀ ਤੇਰੇ ਕੰਨ 'ਚ ਕਹਿਣਾ ਮੈਂ, ਵੀ ਕੋਲੇ ਨੂੰ ਆ, ਤੇਰੇ ਕੰਨ 'ਚ ਕਹਿ ਦੇਣਾ। ਜਦੋਂ ਮਿਸਟਰ ਕੋਵਨ ਆ ਜਿਹੜਾ ਉਹ ਕੋਲੇ ਕੰਨ ਕਰਦਾ, ਬਿਸ਼ਨ ਸਿੰਘ ਉਹਦੀ ਦਾੜ੍ਹੀ ਫੜ ਲੈਂਦਾ। ਦਾੜ੍ਹੀ ਫੜ ਕੇ ਇੰਨੀ ਜਕੜ ਨਾਲ ਦਾੜ੍ਹੀ ਫੜਦਾ, ਉਹ ਕੂਕਾਂ ਪੈ ਜਾਂਦੀਆਂ ਨੇ ਮਿਸਟਰ ਕੋਵਨ ਦੀਆਂ, ਦਾੜ੍ਹੀ ਛੱਡਦਾ ਨਹੀਂ ਹੈਗਾ। ਫਿਰ ਜਿਹੜੇ ਆਲੇ ਦੁਆਲੇ ਸਿਪਾਹੀ ਖੜੇ ਹੁੰਦੇ ਨੇ ਉਹਦੇ ਪਹਾੜੇ ਦੇ, ਅੰਗਰੇਜ਼ਾਂ ਦੇ, ਫਿਰ ਉਹ ਸੱਜਣੋ ਪਹਾੜੇ ਦੇ ਸਿਪਾਹੀ ਹੁੰਦੇ ਨੇ, ਉਹ ਬਿਸ਼ਨ ਸਿੰਘ ਦੇ ਹੱਥ ਵੱਢ ਦਿੰਦੇ ਆ, ਕਿਉਂਕਿ ਛਡਾਏ ਤਾਂ ਉਹਨਾਂ ਤੋਂ ਗਏ ਨਹੀਂ, ਤੇ ਉਹਦਾ ਗਲ ਵੱਢ ਦਿੰਦੇ ਆ, ਉੱਥੇ ਉਹਦੇ ਟੋਟੇ ਕਰ ਦਿੰਦੇ ਆ। ਤੇ ਜਿਹੜੇ ਬਾਕੀ ਸਿੰਘਾਂ ਦੇ ਸਰੀਰ ਹੁੰਦੇ ਆ ਤੋਪਾਂ ਮੂਹਰੇ ਚਿੱਥੜੇ ਪਏ ਹੁੰਦੇ ਆ, ਉਹ ਸਾਰੇ ਉਹ ਉੱਥੇ ਕਈ ਦਿਨ ਪਏ ਰਹਿੰਦੇ ਆ। ਅੰਗਰੇਜ਼ ਉਹਨਾਂ ਨੂੰ ਚੱਕਦੇ ਨਹੀਂ ਵੀ ਸਾਡਾ ਖੌਫ ਬਣੇ, ਵੀ ਸਾਡਾ ਉਰੇ ਇਹਨਾਂ ਨੂੰ ਖੌਫ ਹੋਣਾ ਚਾਹੀਦਾ ਵੀ ਹਾਂ ਕੀ ਹਾਲ ਹੋਇਆ ਜਿਹੜੇ ਸਾਡੇ ਵਿਰੁੱਧ ਬੋਲਿਆ। ਜਿਹੜਾ ਆਪਣੇ ਸਾਹਮਣੇ ਆ ਤੁਸੀਂ ਦੇਖ ਰਹੇ ਹੋ ਇਮਾਰਤ ਬਣੀ ਹੋਈ, ਇਹ ਇਮਾਰਤ ਦੇ ਵਿੱਚ ਉਹ ਸਾਰੇ ਸਿੰਘਾਂ ਦਾ ਵੇਰਵਾ ਗਾ, ਉਹਨਾਂ ਦੀਆਂ ਤਸਵੀਰਾਂ ਨੇ, ਉਹਨਾਂ ਦਾ ਇਤਿਹਾਸ ਆ, ਉਹਨਾਂ ਦਾ ਪਿੰਡ ਪਤਾ ਸਾਰਾ ਕੁਛ ਆ, ਉਹਨਾਂ ਦੇ ਜਿਹੜੇ ਬਸਤਰ ਸੀਗੇ, ਯਾਦਾਂ, ਉਹ ਇਹ ਸਾਰੀਆਂ ਇਹਦੇ ਵਿੱਚ ਸੰਜੋਈਆਂ ਹੋਈਆਂ ਨੇ ਆਹ ਇਮਾਰਤ ਦੇ। ਇਹ ਹੁਣ ਇਸ ਟਾਈਮ ਆਪਾਂ ਨੂੰ ਬਾਬਾ ਜੀ ਕਹਿੰਦੇ ਸੀ ਵੀ ਖੋਲ੍ਹ ਕੇ ਦਿਖਾ ਦਿੰਦੇ ਆ, ਪਰ ਵੀ ਤੁਹਾਡੀ ਰੀਸ ਨਾਲ ਹੋਰ ਬੰਦੇ ਵੀ ਜਾਣਗੇ ਅੰਦਰ, ਵੀ ਇਹ ਬੰਦ ਕੀਤੀ ਹੋਈ ਆ, ਇਹ ਮੇਲੇ ਵਾਲੇ ਦਿਨ ਹੀ ਖੋਲ੍ਹਦੇ ਆ ਇਹਨੂੰ। ਚਲੋ ਆਪਾਂ ਜਿੱਦ ਵੀ ਨਹੀਂ ਕਰੀ, ਗੱਲ ਤਾਂ ਸਾਰੀ ਆਪਾਂ ਫਿਰ ਜਿਹੜੀ ਧਰਤੀ 'ਚੋਂ ਸਾਰੀ 'ਚ ਇਹ ਸਾਰੀ ਧਰਤੀ 'ਚ ਉਹਨਾਂ ਦੀ ਖੁਸ਼ਬੂ ਹੀ ਆ ਉਹ ਬਾਗੀਆਂ ਦੇ ਖੂਨ ਦੀ, ਠੀਕ ਆ। ਉਹ ਤੁਸੀਂ ਉਰੇ ਆ ਕੇ ਉਹੀ ਮਹਿਸੂਸ ਕਰ ਸਕਦੇ ਹੋ। ਇੱਥੇ ਆਹ ਜਿਹੜਾ ਸਾਹਮਣੇ ਜਿਵੇਂ ਸਮਝ ਲਾ ਸਾਲ ਦੇ ਵਿੱਚ ਇੱਕ ਵਾਰੀ ਸਤਾਰਾਂ ਜਨਵਰੀ ਨੂੰ ਇੱਥੇ ਮੇਲਾ ਲੱਗ ਜਾਂਦਾ, ਚੋਣਵੇਂ ਜਿਹੇ ਲੋਕ ਆ ਜਾਂਦੇ ਹੈਗੇ ਜਿਨ੍ਹਾਂ ਨੂੰ ਪਤਾ ਹੈਗਾ। ਪਰ ਇਤਿਹਾਸ ਦੇ ਵਿੱਚ ਜਿਹੜਾ ਸਥਾਨ ਮਿਲਣਾ ਚਾਹੀਦਾ ਸੀ ਬਾਗੀਆਂ ਨੂੰ, ਇਹਨਾਂ ਨੂੰ ਉਹ ਮਿਲਿਆ ਨਹੀਂ ਹੈਗਾ।
ਨਹੀਂ ਮਿਲਿਆ।
ਜਿਵੇਂ ਲਾ ਲਾ ਤੂੰ ਵੱਡੇ ਜਿਹੜੇ ਕਿਰਦਾਰ ਆ ਗਾਂਧੀ ਵਰਗੇ ਹੈ ਨਾ, ਜਾਂ ਹੋਰ ਜਿਹੜੇ ਜਿਨ੍ਹਾਂ ਦੇ ਸਿਰ ਸਿਹਰਾ ਵੱਜ ਗਿਆ ਆਜ਼ਾਦੀ ਦਾ, ਉਹ ਲੈ ਗਏ ਸਾਰਾ ਹੈ ਨਾ।
ਹੂੰ ਹੂੰ ਆਜ਼ਾਦੀ ਦਾ
ਜਿਹੜੇ ਇਹੋ ਜਿਹੇ ਅਣਗਿਣਤ ਹਜ਼ਾਰਾਂ ਹੀ ਯੋਧੇ ਸੀਗੇ, ਉਹ ਕਿਤੇ ਫੇਰ ਦਫਨ ਹੀ ਹੋ ਗਿਆ ਉਹਨਾਂ ਦਾ ਕਿਰਦਾਰ ਹੈ ਨਾ ਧਰਤੀ ਦੇ ਵਿੱਚ ਹੈ ਨਾ।
ਦਫਨ ਹੀ ਹੋਇਆ, ਸਹੀ ਗੱਲ ਆ। ਉਹਨਾਂ ਦਾ ਜਿਵੇਂ ਆਪਾਂ ਮਲੇਰਕੋਟਲੇ ਰਹਿਣਾ ਗੇ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹਦਾ ਇਤਿਹਾਸ ਕੀ ਹੈਗਾ।
ਹਾਂ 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 ਬਸ ਉਹਨਾਂ ਦੀ ਸੋਚ ਦਾ ਨਹੀਂ ਪਤਾ, ਉਹਨਾਂ ਦੇ ਜਨੂੰਨ ਦਾ ਨਹੀਂ ਪਤਾ ਕਿਸੇ ਨੂੰ।
ਆਪਾਂ ਨੂੰ ਤਾਂ ਐਂ ਹੀ ਪਤਾ ਸੀਗਾ ਵੀ ਤੋਪਾਂ ਮੂਹਰੇ ਖੜ੍ਹਾਤੇ ਸੀਗੇ ਤੇ ਸਿਰਫ ਉਹਨਾਂ ਨੂੰ ਉਹ ਕਰਤਾ ਸੀਗਾ, ਸੋਚ ਦਾ ਨਹੀਂ ਪਤਾ ਸੀਗਾ। ਹੁਣ ਐ ਨਹੀਂ ਪਤਾ ਵੀ ਉਹ ਜਿਵੇਂ ਛਿਆਹਠ ਗਲੀਆਂ ਨੇ, ਮੈਨੂੰ ਅੱਜ ਪਤਾ ਲੱਗਿਆ ਗਾ ਵੀ ਛਿਆਹਠ ਫੁੱਟ ਉੱਚਾ ਹੈਗਾ ਇਹ, ਵੀ ਛਿਆਹਠ ਛਿਆਹਠ ਸ਼ਹੀਦਾਂ ਦੇ ਨਾਮ ਦਾ ਬਣਿਆ ਹੋਇਆ ਹੈਗਾ।
ਹਾਂ, ਅਤੇ ਐਡਾ ਬੜਾ ਸ਼ਹੀਦੀ ਦਾ ਜਲਵਾ ਹੋਇਆ ਇੱਥੇ, ਐਡਾ ਬੜਾ ਜੌਹਰ ਹੋਇਆ ਇਹ ਧਰਤੀ ਦੇ ਵਿੱਚ, ਅੱਜ ਵੀ ਉਹਨਾਂ ਦੀ ਕਿਤੇ ਨਾ ਕਿਤੇ ਖੂਨ ਦੀ ਨਾ, ਹਾਂ, ਇਤਿਹਾਸ ਹੀ ਬਣ ਗਿਆ।
ਜਲਵਾ ਹੋਇਆ, ਇਤਿਹਾਸ 'ਚ ਸਮਾ ਗਿਆ ਸਾਰਾ ਕੁਛ, ਬਸ ਉਹ ਇਤਿਹਾਸ ਹੀ ਬਣ ਗਿਆ।
ਅਤੇ ਬਾਕੀ ਜਿਹੜੇ ਸੱਜਣੋਂ ਇੱਧਰ ਆਹ ਦਿਖ ਰਿਹਾ ਨਾ ਤੁਹਾਨੂੰ ਬਿਲਡਿੰਗ ਬਣਾਈ ਹੋਈ, ਇਹ ਖਾਲੀ ਆ।
ਸਹੀ ਗੱਲ।
ਇਹਦੇ ਵਿੱਚ ਜਿਵੇਂ ਇਹਨਾਂ ਦਾ ਇੱਥੇ ਸਾਫ ਸਫਾਈ ਵਾਲਾ ਦੀ ਮੇਨਟੇਨ ਕਰਦੇ ਨੇ ਨਾ, ਉਹ ਪਿਆ ਗਾ।
ਪਾਰਕਾਂ ਬੂਟਿਆਂ ਦਾ ਸਮਾਨ ਪਿਆ ਹੈਗਾ,
ਅਤੇ ਜਿੱਦਾਂ ਉਹ ਕਿਸੇ ਸਕੂਲ ਦੀਆਂ ਬੱਸਾਂ ਲੱਗੀਆਂ ਨੇ, ਜਿੱਦਾਂ ਆਹ ਇਹਦੇ ਵਿੱਚ ਕੋਈ ਕੁਰਸੀਆਂ ਨੇ, ਜਿੱਦਣੇ ਇੱਥੇ ਮੇਲਾ ਲੱਗਦਾ ਉੱਦਣੇ ਆਇਆ ਵਰਤੋਂ 'ਚ ਆਉਂਦਾ। ਬਾਕੀ ਉਹ ਸਾਹਮਣੇ ਜਿੱਥੇ ਆਪਾਂ ਜਾ ਕੇ ਆਏ ਹਾਂ ਖੰਡਾ ਸਾਹਿਬ ਕੋਲੇ, ਉੱਥੇ ਜੋਤ ਜਗਦੀ ਹੈਗੀ ਸਿੰਘਾਂ ਦੇ ਨਾਮ 'ਤੇ ਉਹਨਾਂ 'ਤੇ ਹੈ ਨਾ, ਉਹ ਚੌਵੀ ਘੰਟੇ ਚੱਲਦੀ ਆ।
ਚੌਵੀ ਘੰਟੇ ਚੱਲਦੀ ਹੈ।
ਅਤੇ ਇਹਦੇ ਵਿੱਚ ਆਹ ਤੁਹਾਨੂੰ ਦੱਸ ਲੈ ਵੀ ਪਿਆਰਿਓ, ਆਹ ਅੰਦਰੋਂ ਹਾਲ ਆ। ਬਾਬਾ ਜੀ ਨੇ ਆਪਾਂ ਨੂੰ ਸਪੈਸ਼ਲ ਦਰਸ਼ਨ ਕਰਨ ਖਾਤਰ ਇੱਥੇ ਅਨੁਮਤੀ ਦੇਤੀ। ਆ ਤੁਸੀਂ ਦੇਖੀ ਜਾਓ ਹੁਣ। ਇਹ ਤੁਸੀਂ ਵੀਡੀਓ ਰੋਕ ਕੇ ਇਹਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋ। ਆਪਾਂ ਇੱਥੇ ਜ਼ਿਆਦਾ ਬੋਲਣਾ ਨਹੀਂ ਹੈਗਾ ਕਿਉਂਕਿ ਸ਼ੋਰ ਹੁੰਦਾ, ਫਿਰ ਮਰਿਆਦਾ 'ਚ ਵਿਘਨ ਨਹੀਂ ਪਾਉਣਾ ਹੈਗਾ ਆਪਾਂ। ਇਹਨੂੰ ਤੁਸੀਂ ਵੀਡੀਓ ਨੂੰ ਰੋਕ ਕੇ ਸੱਜਣੋਂ ਪੜ੍ਹ ਸਕਦੇ ਹੋ। ਆ ਜਿਹੜੀਆਂ ਘਟਨਾਵਾਂ ਨੇ ਉਹਨਾਂ ਦੇ ਵੇਰਵੇ ਤੇ ਉਹਨਾਂ ਨੂੰ ਤਸਵੀਰਾਂ ਇਹ ਉਹ ਘਟਨਾਵਾਂ ਨੂੰ ਦਰਸਾਉਂਦੀਆਂ ਨੇ। ਆਹ ਉਹ ਪਰਵਾਨੇ ਨੇ ਜਿਨ੍ਹਾਂ ਦੀ ਆਪਾਂ ਗੱਲ ਕਰੀ ਆ ਸੱਜਣੋ। ਆਹ ਬਿਸ਼ਨ ਸਿੰਘ ਵਾਲਾ ਵਾਕਾ ਆ ਗਿਆ। ਆਹ ਜਿੱਥੇ ਰੰਗੂਨ ਨੂੰ ਭੇਜਤਾ ਸੀ, ਜਿੱਥੇ ਇਹਨਾਂ ਨੂੰ ਦੇਸ ਨਿਕਾਲਾ ਦੇਤਾ ਸੀ ਰਾਮ ਸਿੰਘ ਜੀ ਨੂੰ, ਉਹ ਘਟਨਾ ਨੂੰ ਦਰਸਾਉਂਦਾ। ਫਿਰ ਇਹਨਾਂ ਦੀ ਉੱਥੇ ਹੀ ਸਮਝ ਲਓ ਰੱਬ ਨੂੰ ਪਿਆਰੇ ਹੋ ਗਏ ਇਹ ਬਾਹਰ ਹੀ।
ਆਹ ਸਮੁੰਦਰ 'ਚ ਡੋਬ ਕੇ ਮਾਰ ਰਹੇ ਨੇ ਅੰਗਰੇਜ਼। ਕੂਕਾ ਲਹਿਰ ਬਾਰੇ ਵੀ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਈਏ ਸੱਜਣੋ। ਇਹਦੇ ਜਿਹੜੇ ਮੋਢੀ ਸੀਗੇ ਬਾਨੀ ਰਾਮ ਸਿੰਘ ਜੀ ਭੈਣੀ ਸਾਹਿਬ ਵਾਲੇ, ਉਹਦਾ ਮਤਲਬ ਸੀ ਵੀ ਅੰਗਰੇਜ਼ਾਂ ਦਾ ਪੂਰੀ ਤਰ੍ਹਾਂ ਬਾਈਕਾਟ ਕਰੋ, ਇਹਨਾਂ ਦਾ ਡਾਕ ਵੀ ਬੰਦ ਕਰੋ, ਇਹਨਾਂ ਦੀ ਸਾਰੀ ਅਲਾਈਨਮੈਂਟ। ਆਹ ਉਹ ਛਿਆਹਠ ਸਿੰਘ ਨੇ ਅਤੇ ਆਹ ਜਿਹੜਾ ਮੁਖੜਾ ਵਿਚਾਲੇ ਆ ਚਮਕ ਰਿਹਾ, ਇਹ ਬਿਸ਼ਨ ਸਿੰਘ ਆ ਪਿਆਰਿਓ। ਇਹਦੀ ਕਹਾਣੀ ਤੁਸੀਂ ਸੁਣ ਲਈ ਪਹਿਲਾਂ। ਆਹ ਮਾਸਟਰ ਤਾਰਾ ਸਿੰਘ ਆ ਗਿਆ, ਇਹਦਾ ਇਤਿਹਾਸ ਵੱਡਾ ਮਾਸਟਰ ਤਾਰਾ ਸਿੰਘ ਦਾ। ਆਹ ਪ੍ਰਤਾਪ ਸਿੰਘ ਜੀ ਨੇ ਜਵਾਹਰ ਲਾਲ ਨਹਿਰੂ ਨਾਲ। ਆਹ ਸਰਦਾਰ ਪਟੇਲ ਨਾਲ ਨੇ। ਬਟਵਾਰੇ ਮੌਕੇ ਦੀ ਤਸਵੀਰ ਆ। ਤੁਸੀਂ ਕਹਿ ਸਕਦੇ ਹੋ ਵੀ ਇਹ ਪਾਰਟੀਆਂ ਸੀਗੀਆਂ ਬਟਵਾਰੇ ਦੇ ਵਿੱਚ ਮੇਨਲੀ। ਅਤੇ ਆਹ ਜਿਵੇਂ ਰਾਏਕੋਟ ਦਾ ਵਾਕਾ, ਇਹ ਵਾਕਾ ਸ਼ਾਇਦ ਰਾਏਕੋਟ ਦਾ ਨਹੀਂ ਹੈਗਾ ਪਿਆਰਿਓ, ਇਹ ਵਾਕਾ ਗਾ ਅੰਬਰਸਰ ਸਾਹਿਬ ਦਰਬਾਰ ਸਾਹਿਬ ਦੇ ਕੋਲੇ ਬੁੱਚੜਖਾਨਾ ਖੋਲ੍ਹ ਲਿਆ ਸੀ। ਅਤੇ ਭਾਈ ਲਹਿਣਾ ਸਿੰਘ ਆ, ਇਹਨੇ ਆਪਦੇ ਦੋ ਸਾਥੀਆਂ ਦੇ ਨਾਲ ਸੋਧਾ ਲਾਇਆ ਸੀਗਾ ਉਹ ਬੁੱਚੜਖਾਨੇ ਵਾਲਿਆਂ ਨੂੰ ਉੱਥੇ ਅੰਬਰਸਰ। ਅਤੇ ਇਹਨਾਂ ਨੂੰ ਅੰਬਰਸਰੀ ਬੋਹੜ ਦੇ ਦਰੱਖਤ ਦੇ ਥੱਲੇ ਫਾਂਸੀ ਦਿੱਤੀ ਸੀਗੀ ਅੰਬਰਸਰੀ। ਇਹਨਾਂ ਨੇ ਬਦਲਾ ਲਿਆ ਸੀ ਹਕੂਮਤ ਤੋਂ। ਅਤੇ ਇਹਨਾਂ ਨੇ ਸਪੈਸ਼ਲ ਮੰਗ ਰੱਖੀ ਸੀਗੀ ਵੀ ਸਾਨੂੰ ਇੱਕ ਤਾਂ ਜਿਹੜਾ ਰੱਸਾ ਹੋਵੇ ਉਹ ਰੇਸ਼ਮ ਦਾ ਹੋਵੇ, ਚੰਮ ਦਾ ਨਾ ਹੋਵੇ, ਅਤੇ ਅਸੀਂ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਪਹਿਲਾਂ ਇਸ਼ਨਾਨ ਕਰਾਂਗੇ ਅਤੇ ਫਿਰ ਆਪਦੇ ਹੱਥੀਂ ਰੱਸਾ ਚੁੰਮਾਂਗੇ, ਗਲੇ 'ਚ ਪਾਵਾਂਗੇ। ਇਹ ਭਗਤ ਸਿੰਘ ਹੁਣੀਆਂ ਤੋਂ ਵੀ ਪੁਰਾਣਾ ਇਤਿਹਾਸ ਆ, ਉਹ ਨਵਾਂ ਹੈਗਾ ਵੀਹਵੀਂ ਸਦੀ ਦਾ, ਇਹ ਉਦੋਂ ਪਹਿਲਾਂ ਵਾਲਾ ਇਤਿਹਾਸ ਆ ਪਿਆਰਿਓ। ਇਹ ਰੱਸਾ ਚੁੰਮਣ ਵਾਲੇ ਅਸਲੀ ਯੋਧੇ ਇਹ ਆ। ਆ ਜਿਵੇਂ ਸਰਕਾਰ ਦੇ ਨਾਲ ਰਾਬਤਾ ਇਹਨਾਂ ਨੇ ਹੌਲੀ ਹੌਲੀ ਸੱਜਣੋਂ ਸਿੱਕਾ ਵੀ ਚਲਾਇਆ। ਆ ਆ ਜਿਹੜੇ ਰਾਮ ਸਿੰਘ ਸੀਗੇ, ਇਹਨਾਂ ਬਾਰੇ ਤੁਸੀਂ ਥੋੜ੍ਹਾ ਜਿਹਾ ਜਾਣ ਲਓ ਪਿਆਰਿਓ। ਇਹ ਮਹਾਰਾਜਾ ਰਣਜੀਤ ਸਿੰਘ ਦੀ ਆਰਮੀ ਦੇ ਵਿੱਚ ਸੀਗੇ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਨੌਕਰੀ ਕਰੀ ਇਹਨਾਂ ਨੇ।
ਤੇ ਆਹ ਤੋਪਾਂ ਦੇ ਮੂਹਰੇ ਜਿਹੜਾ ਦ੍ਰਿਸ਼ ਹੋਇਆ ਪਿਆਰੇ, ਉਹ ਉਹਨੂੰ ਦਰਸਾਉਂਦਾ ਹੈਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਜੋ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ ਸੀ, ਉਹਨਾਂ ਨੇ ਆਪਦੇ ਸੂਬੇ ਥਾਪਤੇ ਤੇ ਉਹਨਾਂ ਦੇ ਜਿਹੜੇ ਸੂਬੇ ਸੀਗੇ ਉਹ ਰਸੀਆ ਤੱਕ, ਨੇਪਾਲ ਤੱਕ, ਬਾਹਰਲੇ ਦੇਸ਼ਾਂ ਤੱਕ ਉਹਨਾਂ ਨੇ ਪਹੁੰਚ ਕਰੀ। ਬਗਾਵਤ ਨੂੰ ਉਹਨਾਂ ਨੇ ਤੇਜ਼ੀ ਦਿੱਤੀ। ਆਹ ਪਿਆਰਿਓ, ਅਖੰਡ ਪਾਠ 'ਤੇ ਵੀ ਅੰਗਰੇਜ਼ਾਂ ਨੇ ਪਾਬੰਦੀ ਲਾ ਦਿੱਤੀ ਸੀ ਉਹ ਟਾਈਮ ਦੇ ਵਿੱਚ, ਇੰਨਾ ਜ਼ੁਲਮ ਹੋਇਆ। ਜੇ ਤੁਸੀਂ ਇੱਕ ਤਸਵੀਰ ਨੂੰ ਪੌਜ਼ ਕਰਕੇ ਦੇਖੋਗੇ ਤਾਂ ਤੁਹਾਡੀ ਇੱਕ ਤਸਵੀਰ ਹੀ ਤੁਹਾਡਾ ਦਿਲ ਨੂੰ ਝੰਜੋੜਨ ਲਈ ਕਾਫੀ ਹੋਊਗੀ। ਆ ਇੱਥੋਂ ਜਿੱਥੋਂ ਕਾਲਾ ਕੰਬਲ ਲੈ ਕੇ ਰਾਮ ਸਿੰਘ ਜੀ ਨਿਕਲੇ ਸੀ, ਇਹ ਭੈਣੀ ਸਾਹਿਬ ਦੀ ਤਸਵੀਰ ਆ। ਰਾਤ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਇਹ ਸੰਗਤਾਂ ਦਾ ਬਹੁਤ ਬੁਰਾ ਹਾਲ ਹੋਇਆ ਸੀ ਉਹਨਾਂ ਦੇ ਜਾਣ ਤੋਂ ਬਾਅਦ ਚੋਂ ਰੰਗੂਨ ਉਹਨਾਂ ਨੂੰ ਭੇਜਤਾ ਸੀਗਾ ਦੇਸ ਨਿਕਾਲਾ ਦੇ ਕੇ। ਤੇ ਆਹ ਉਹ ਵਾਕਿਆ ਜਿਹੜਾ ਆਪਾਂ ਤਾਹਾਂ ਗੱਲ ਪਹਿਲਾਂ ਕਰਕੇ ਹਟੇ ਹਾਂ ਪਿਆਰਿਓ, ਬਿਸ਼ਨ ਸਿੰਘ ਦਾ ਗਲਾ ਕੱਟਿਆ ਸੀਗਾ। ਇਹ ਸਾਰੀ ਜ਼ੁਲਮ ਦੇ ਨਾਲ ਲੜਨ ਦੀ ਦਾਸਤਾਂ, ਇਹ ਵੀ ਚੜ੍ਹਦੀ ਕਲਾ ਦੀ ਦਾਸਤਾਂ। ਆਹ ਜਿਹੜੇ ਅੰਮ੍ਰਿਤਸਰ ਸਾਹਿਬ ਦੇ ਰਾਏਕੋਟ ਜਿਹੜੀ ਫਾਂਸੀ ਦਿੱਤੀ ਸੀ ਉਹਦੀ ਆ, ਆਹ ਅੰਮ੍ਰਿਤਸਰ ਸਾਹਿਬ ਦੀ ਆ, ਇੱਧਰ ਆਹ ਰਾਏਕੋਟ ਦੀ ਆ, ਅੰਮ੍ਰਿਤਸਰ ਸਾਹਿਬ ਦੀ ਆ। ਅਤੇ ਆਹ ਜਿਹੜੇ ਦਰਬਾਰ ਸਾਹਿਬ ਦੇ ਕੋਲੇ ਬੁੱਚੜਖਾਨਾ ਖੋਲ੍ਹ ਕੇ ਉੱਥੇ ਨਾ ਜਦੋਂ ਬੁੱਚੜਖਾਨੇ ਦੇ ਹੱਡ ਫਾਂਸੀ ਚੱਕ ਚੱਕ ਕੇ ਸਰੋਵਰ ਦੇ ਵਿੱਚ ਸਿੱਟਦੇ ਸੀ, ਉਹ ਜਿਹੜਾ ਸੀ ਭਾਈ ਲਹਿਣਾ ਸਾਹਿਬ ਹੁਣਾਂ ਨੇ ਜਿਹੜਾ ਸੋਧਾ ਲਾਇਆ ਸੀ ਨਾ ਉਹਦਾ ਇਹ। ਅਤੇ ਸਾਹਮਣੇ ਸਿੰਘਾਂ ਦੇ ਟੋਟੇ ਅਤੇ ਵਰਿਆਮ ਸਿੰਘ ਵਿੱਚ ਖੜ੍ਹਾ ਢੇਰੀ ਲਾਈ ਉੱਚਾ ਹੋਇਆ, ਅਤੇ ਇੱਧਰੋਂ ਪਾਠ ਕਰ ਰਹੇ ਨੇ ਸਿੰਘ ਅਤੇ ਆਪਦੀ ਵਾਰੀ ਨੂੰ ਉਡੀਕ ਰਹੇ ਨੇ, ਭੱਜ ਭੱਜ ਕੇ ਤੋਪਾਂ ਦੇ ਮੂਹਰੇ ਖੜ੍ਹਨ ਨੂੰ ਕਾਹਲੇ ਆ। ਇਹ ਆਹ ਬੁੱਚੜ ਰਲੇ ਹੋਏ ਨੇ ਨਾਲ ਮਲੇਰਕੋਟਲੇ ਦੇ, ਠੀਕ ਆ। ਅਤੇ ਆਹ ਆਪਣਾ ਜਿਹੜਾ ਬਾਈਕਾਟ ਕੀਤਾ ਸੀਗਾ ਉਹਨਾਂ ਨੇ, ਵਿਦੇਸ਼ੀ ਸਮਾਨ ਦਾ ਬਾਈਕਾਟ, ਅੰਗਰੇਜ਼ਾਂ ਦੀਆਂ ਰੇਲਾਂ ਦਾ ਬਾਈਕਾਟ, ਆਵਾਜਾਈ ਸਾਧਨਾਂ ਦਾ ਬਾਈਕਾਟ, ਡਾਕ ਦਾ ਬਾਈਕਾਟ, ਸਕੂਲਾਂ ਦਾ ਬਾਈਕਾਟ, ਅਦਾਲਤਾਂ ਦਾ ਬਾਈਕਾਟ। ਵੀ ਪਿਆਰਿਓ, ਇੱਕ ਨਿੱਕੀ ਜਿਹੀ ਕੋਸ਼ਿਸ਼ ਅਤੇ ਨਿੱਕੀ ਜਿਹੀ ਕਹਾਣੀ ਤੁਹਾਨੂੰ ਸੁਣਾ ਕੇ ਨਾ ਥੋੜ੍ਹਾ ਜਿਹਾ ਆਪਦੇ ਲਈ ਵੀ ਆਪਦੀ ਜਗਿਆਸਾ ਨੂੰ ਪੂਰੀ ਕਰਕੇ ਕੁਛ ਨਵਾਂ ਸਿੱਖ ਕੇ ਅਸੀਂ ਵੀ ਇੱਥੋਂ ਨਿਕਲੇ ਹਾਂ।
ਸਹੀ ਗੱਲ ਆ।
ਜੇ ਕੁਛ ਚੰਗਾ ਲੱਗੇ ਤਾਂ ਪਿਆਰਿਓ ਤੁਸੀਂ ਕਮੈਂਟ ਕਰ ਦੇਣਾ, ਚਾਹੇ ਮਾੜਾ ਲੱਗੇ ਤਾਂ ਵੀ ਕਰ ਦੇਣਾ, ਹੈ ਨਾ। ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮਾੜਾ ਲੱਗੇ ਤਾਂ ਭਾਈ ਆਪਦੇ ਰਾਹ ਪਾਓ, ਹੈ ਨਾ।
ਸਬਸਕ੍ਰਾਈਬ ਕਰ ਲਓ।
ਵਾਹਿਗੁਰੂ ਸਭ ਨੂੰ ਤੰਦਰੁਸਤ ਰੱਖੇ ਰੱਬ।